ਵੀ ਮਾਲਾ ਹੱਥਾਂ 'ਚ ਪਾਈਆਂ ਦੋਹਰੀਆਂ ਤੇਰੀਆਂ, ਪੁੱਛੋ ਤੇ ਸਹੀ ਵੀ ਗੁਰੂ ਗ੍ਰੰਥ ਸਾਹਿਬ ਦੇ ਕਿੰਨੇ ਅੰਕ ਤੇ ਲਿਖਿਆ ਮਾਲਾ ਬਾਰੇ, ਸਾਨੂੰ ਅੰਕ ਤੇ ਵਿਖਾ ਦੇ, ਹੋ ਸਕਦਾ ਅਸੀਂ ਨਾ ਪੜ੍ਹਿਆ ਹੋਵੇ। ਜਿਹੜੀ ਬਾਣੀ ਮਾਲਾ ਬਾਰੇ ਕਹਿੰਦੀ ਉਹ ਤੇ ਤੁਸੀਂ ਪੜ੍ਹੀ ਨਹੀਂ, ਉਹ ਤੇ ਸੋਕਰਤ ਤੁਲਸੀ ਮਾਲਾ ਵਾ। ਆਪਣੇ ਆਚਰਣ ਨੂੰ ਮਾਲਾ ਬਣਾ ਲਓ, ਆਪਣੇ ਕਿਰਦਾਰ ਨੂੰ ਹੀ ਮਾਲਾ ਬਣਾ ਲਓ। ਜਿਵੇਂ ਮਾਲਾ ਬਾਹਰੋਂ ਦਿਸਦੀ ਆ, ਤੁਹਾਡਾ ਕਿਰਦਾਰ ਵੀ ਬਾਹਰੋਂ ਦਿਸੇ ਲੋਕਾਂ ਨੂੰ ਕਿ ਵਾਕਿਆ ਰੱਬ ਦਾ ਨਾਮ ਜਪਦਾ ਵਾ। ਤੇ ਇੱਥੇ ਵੀ ਪਾਤਸ਼ਾਹ ਜੀ ਨੇ ਕਹਿ ਦਿੱਤਾ, ਰਹੇ ਨਿਰਾਲਮ ਤਾੜੀ। ਤਾੜੀ ਦਾ ਅਰਥ ਕੀ ਹੈ? ਸਮਾਧੀ ਲਾਉਣੀ। ਆਹ ਜਪ ਹੈ ਗੁਰਮਤਿ ਵਿੱਚ ਵੀ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ ਤੁਸੀਂ ਆਪਣੇ ਘਰਾਂ ਵਿੱਚ ਪ੍ਰਸ਼ਾਦੇ ਵੀ ਤਿਆਰ ਕਰੋ, ਤੁਸੀਂ ਆਪਣੇ ਖੇਤਾਂ 'ਚ ਕੰਮ ਕਰੋ, ਤੁਸੀਂ ਆਪਣੀ ਦੁਕਾਨ 'ਤੇ ਕੰਮ ਕਰੋ, ਤੁਸੀਂ ਕਿਤੇ ਨੌਕਰੀ ਕਰੋ, ਤੁਹਾਡੀ ਸੁਰਤ ਆਪਣੇ ਮਾਲਕ ਵਿੱਚ ਟਿਕੀ ਹੋਵੇ। ਉੱਠਦਿਆਂ, ਬਹਿੰਦਿਆਂ, ਸੌਂਦਿਆਂ ਜਾਂ ਕੰਮ 'ਚ। ਨਾਲੇ ਜਦੋਂ ਸਾਡਾ ਮਾਲਕ ਹੀ ਵਿਹਲਾ ਨਹੀਂ ਬੈਠਾ, ਉਹ ਤੇ ਕਰਤਾ ਤੇ ਪੁਰਖ ਹੈ, ਉਹ ਵਿਹਲੇ ਬੰਦੇ ਨੂੰ ਪਸੰਦ ਕਿੱਦਾਂ ਕਰੂ ਭਲਾ? ਸਵਾਲ ਇਹ। ਆਵਾਜ਼ ਆ ਰਹੀ ਹੈ ਜੀ ਪਿੱਛੇ, ਇਹ ਕੋਈ ਮੀਟਿੰਗ ਚੱਲਣ ਡਈ ਜਾਪਦੀ, ਉਹਨੂੰ ਕਹੋ ਜੀ ਪਰੇ ਜਾ ਕੇ ਕਰ ਲਓ। ਤੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਜੋ vichar ਦਿੱਤੇ ਕਿੱਡੇ ਨਿੱਘਰ ਸੀ। ਤੋ ਪਾਤਸ਼ਾਹ ਜੀ ਕਹਿੰਦੇ ਨੇ ਐਸਾ ਜੋਗ ਕਮਾਵੋ ਜੋਗੀ, ਸਾਰੇ ਬੋਲੋ ਐਸਾ ਜੋਗ, ਐਦਾਂ ਦਾ ਜੋਗ ਕਮਾ ਜੋਗੀ, ਜਪ ਤਪ ਸੰਜਮ ਗੁਰਮੁਖ ਭੋਗੀ। ਸਾਡੇ ਵਾਸਤੇ ਗੁਰੂ ਦੇ ਰਸਤੇ ਉੱਤੇ ਤੁਰਨਾ, ਗੁਰੂ ਜੀ ਦੇ ਸੱਚੇ ਉਪਦੇਸ਼ ਦਾ ਪਾਂਧੀ ਬਣਨਾ, ਇਹੋ ਹੀ ਜਪ ਹੈ, ਇਹੋ ਹੀ ਤਪ ਹੈ, ਇਹੋ ਹੀ ਸੰਜਮ ਹੈ, ਇਹ ਜੋਗ ਹੈ। ਹੁਣ ਜਦੋਂ ਅਸੀਂ 730 ਅੰਕ ਤੇ ਗੁਰੂ ਨਾਨਕ ਸਾਹਿਬ ਦਾ ਸ਼ਬਦ ਪੜ੍ਹਦੇ ਹਾਂ ਤੇ ਮਹਾਰਾਜ ਕੀ ਆਂਦੇ ਭਲਾ? ਕਹਿੰਦੇ ਜੋਗ ਨਾ ਖਿੰਥਾ ਜੋਗ ਨਾ ਡੰਡੈ। ਖਿੰਥਾ ਗੋਦੜੀ, ਡੰਡਾ, ਜੋਗੀ ਕੋਲ ਡੰਡਾ ਵੀ ਹੁੰਦਾ ਤੇ ਗੋਦੜੀ ਵੀ ਹੁੰਦੀ ਹੈ। ਜੋਗ ਦਾ ਅਰਥ ਹੈ ਮਿਲਾਪ। ਅੱਛਾ, ਦੋ ਸ਼ਬਦ ਵਰਤੇ, ਜੋਗ ਤੇ ਜੋਗੀ। ਜੋਗੀ ਦਾ ਅਰਥ ਹੈ ਜਿਹੜਾ ਮਿਲਾਪ ਲਈ ਤੁਰਿਆ ਤੇ ਜੋਗ ਦਾ ਅਰਥ ਹੈ ਜਿਹੜਾ ਪਹੁੰਚ ਗਿਆ। ਮੈਂ ਦੁਬਾਰਾ ਰਿਪੀਟ ਕਰਾਂ ਜੀ ਤਾਂ ਕਿ ਸਮਝ ਆ ਜਾਏ। ਜੋਗੀ ਦਾ ਅਰਥ, ਜਿਵੇਂ ਮੰਨ ਲਓ ਤੁਸੀਂ ਇੱਥੋਂ ਮਾਹਲਾ ਕਲਾਂ ਤੋਂ ਤੁਰ ਕੇ ਦਿੱਲੀ ਜਾਣਾ ਹੋਵੇ, ਜਿਹੜਾ ਬੰਦਾ ਇੱਥੋਂ ਮਾਹਲਾ ਕਲਾਂ ਤੋਂ ਤੁਰ ਕੇ ਮੋਗੇ, ਮੋਗੇ ਤੋਂ ਲੁਧਿਆਣੇ ਪਹੁੰਚ ਗਿਆ, ਉਹ ਆ ਜੋਗੀ ਹੈ ਜੀ। ਜਿਹੜਾ ਦਿੱਲੀ ਪਹੁੰਚ ਗਿਆ ਟਿਕਾਣੇ ਤੇ, ਉਹ ਜੋਗ ਆ। ਜੋਗ ਦਾ ਅਰਥ ਹੈ ਜਿਹੜਾ ਪਹੁੰਚ ਗਿਆ ਤੇ ਜੋਗੀ ਦਾ ਅਰਥ ਹੈ ਜਿਹੜਾ ਅਜੇ ਰਸਤੇ 'ਚ ਤੁਰਿਆ ਜਾ ਰਿਹਾ। ਗੱਲ ਸਮਝ ਆ ਗਈ ਜੀ? ਮੰਨ ਲਓ ਰੱਬ ਦੇ ਘਰ ਜਿਹੜਾ ਪਹੁੰਚ ਚੁੱਕਾ ਵਾ ਉਹਨੂੰ ਕਹਾਂਗੇ ਜੋਗ, ਤੇ ਜਿਹੜਾ ਅਜੇ ਰਸਤੇ 'ਚ ਤੁਰਿਆ ਜਾ ਰਿਹਾ ਉਹ ਕੀ ਆ? ਬੋਲੋ ਜੀ, ਜੋਗੀ। ਹੁਣ ਗੁਰੂ ਸਾਹਿਬ ਜੀ ਨੇ ਤਾਂ ਹੀ ਤੇ ਆਖਿਆ ਸੀ ਵੀ ਗੱਲੀਂ ਗੱਲਾਂ ਨਾਲ ਨਹੀਂ ਰੱਬ ਦਾ ਮਿਲਾਪ ਹੋਣਾ, ਗੱਲਾਂ ਨਾਲ ਨਹੀਂ ਪਹੁੰਚਿਆ ਜਾਣਾ, ਉਹਦੇ ਵਾਸਤੇ ਤੈਨੂੰ ਕੁਝ ਕਰਨਾ ਪੈਣਾ। ਹੁਣ ਕਹਿੰਦੇ ਜੋਗ ਨਾ ਖਿੰਥਾ, ਗੋਦੜੀ ਪਾਇਆ ਵੀ ਮਿਲਾਪ ਨਹੀਂ ਹੋਣਾ। ਜੋਗ ਨਾ ਡੰਡੈ, ਹੱਥ ਵਿੱਚ ਡੰਡਾ ਫੜਿਆ ਵੀ ਮਿਲਾਪ ਨਹੀਂ ਹੋਣਾ। ਜੋਗ ਨਾ ਖਿੰਥਾ, ਜੋਗ ਨਾ ਡੰਡੈ, ਜੋਗ ਨਾ ਭਸਮ ਚੜਾਈਐ, ਸਰੀਰ ਤੇ ਸੁਆਹ ਮਲਿਆ ਵੀ ਰੱਬ ਦਾ ਮਿਲਾਪ ਨਹੀਂ ਹੋਣਾ। ਜੋਗ ਨਾ ਖਿੰਥੈ, ਜੋਗ ਨਾ ਡੰਡੈ, ਜੋਗ ਨਾ ਭਸਮ ਚੜਾਈਐ, ਜੋਗ ਨਾ ਮੁੰਦੀ ਮੂੰਡ ਮੁੰਡਾਇ, ਕੰਨ ਵਿੱਚ ਮੁੰਦਰਾਂ ਪਾਇਆ, ਮੂੰਹ ਸਿਰ ਮਨਾਇਆ। ਜੋਗ ਨਾ ਮੁੰਦੀ ਮੂੰਡ ਮੁੰਡਾਇ, ਜੋਗ ਨਾ ਸਿੰਗੀ ਵਾਈਐ। ਸਿੰਗੀ ਨਾਦ ਵਜਾਉਂਦੇ ਨਾ, ਹਿਰਨ ਦਾ ਸਿੰਗ ਲੈ ਕੇ, ਉਹਨੂੰ ਸਿੰਗੀ ਨਾਦ ਕਹਿੰਦੇ ਆ। ਕਹਿੰਦੇ ਇਹਦੇ ਨਾਲ ਵੀ ਰੱਬ ਦਾ ਮਿਲਾਪ ਨਹੀਂ ਹੋਣਾ। ਜੋਗ ਨਾ ਸਿੰਗੀ ਵਾਈਐ, ਅੰਜਨ ਮਾਹੇ। ਅੰਜਨ ਕਹਿੰਦੇ ਕਾਲਖ ਨੂੰ, ਤੇ ਜੋਗੀਆਂ ਦੇ ਮੁਤਾਬਕ ਸੰਸਾਰ ਕਾਲਖ ਵਾ। ਉਹ ਕਹਿੰਦੇ ਰਹਿਣਾ ਸੰਸਾਰ 'ਚ ਹੀ ਆ, ਪਰ ਸੁਰਤ ਨਿਰੰਜਨ ਨਾਲ ਜੋੜ ਕੇ ਰੱਖਣੀ। ਆਖੋ ਸਤਨਾਮ ਸ੍ਰੀ। ਸਾਧ ਸੰਗਤ ਜੀ, ਡੁੱਬਿਆ ਵੀ ਪਾਣੀ ਜਾਂਦਾ ਤੇ ਤਰਿਆ ਵੀ ਪਾਣੀ 'ਚ ਹੀ ਜਾਂਦਾ। ਕੋਈ ਬੰਦਾ ਦਰਿਆ ਦੇ ਕੰਢੇ ਤੇ ਘੁੰਮ ਰਿਹਾ ਸੀ, ਦੂਜਾ ਆਂਦਾ ਕੀ ਕਰਨ ਆਏ ਹੋ? ਕਹਿੰਦਾ ਤਰਨ ਦੀ ਜਾਚ ਸਿੱਖਣ ਆਇਆ। ਕਹਿੰਦਾ ਪਾਣੀ 'ਚ ਨਹੀਂ ਜਾਂਦਾ? ਕਹਿੰਦਾ ਡੁੱਬਣ ਤੋਂ ਡਰਦਾ। ਕਹਿੰਦਾ ਜੇ ਡੁੱਬਣ ਤੋਂ ਡਰਦਾ ਫਿਰ ਤਰਨ ਦੀ ਜਾਚ ਕਦੀ ਵੀ, ਤਰਨ ਦੀ ਜਾਚ ਵੀ ਤਾਂ ਆਉਣੀ ਆ ਜੇ ਇੱਕ ਵਾਰੀ ਪਾਣੀ ਜਾਏਗਾ, ਇੱਕ ਦੋ ਵਾਰੀ ਮੂੰਹ 'ਚ ਪਾਣੀ ਪੈ ਸਕਦਾ ਹੋ ਜਾਂਦਾ ਤੇਰੇ, ਹੱਥ ਪੱਲਾ ਮਾਰੇਗਾ, ਥੋੜ੍ਹੀ ਜਿਹੀ ਤੇਰੀ ਕੋਈ ਮਦਦ ਕਰੂਗਾ, ਤੈਨੂੰ ਤਾਰੀਆਂ ਲਾਉਣ ਦੀ ਜਾਚ ਆ ਜੂ। ਸੰਸਾਰ ਮੰਨ ਲਓ ਸਾਗਰ ਵਾ। ਜੋਗੀ ਲੋਕਾਂ ਨੂੰ ਮਹਾਰਾਜ ਨੇ ਪੁੱਛਿਆ ਵੀ ਤੁਸੀਂ ਸੰਸਾਰ 'ਚ ਕਿਉਂ ਨਹੀਂ ਜਾਂਦੇ? ਕਹਿੰਦੇ ਡੁੱਬਣ ਤੋਂ ਡਰ ਲੱਗਦਾ। ਅੱਛਾ, ਮਹਾਰਾਜ ਕਹਿੰਦੇ ਫਿਰ ਕਰਨਾ ਕੀ ਚਾਹੁੰਦੇ ਹੋ? ਕਹਿੰਦੇ ਅਸੀਂ ਸੰਸਾਰ ਸਾਗਰ ਤੋਂ ਤਰਨਾ ਚਾਹੁੰਦੇ ਹਾਂ। ਕਹਿੰਦੇ ਤਰਨਾ ਵੀ ਚਾਹੁੰਦੇ ਹੋ, ਸੰਸਾਰ ਜਾਣਾ ਵੀ ਚਾਹੁੰਦੇ ਨਹੀਂ ਹੋ, ਸੰਸਾਰ ਦੇ ਵਿੱਚ ਰਹੋ ਨਾ। ਸਿੱਧ ਸੱਪ ਬੈਠੇ ਪਰਬਤੀ, ਤੁਸੀਂ ਤੇ ਪਰਬਤਾਂ ਤੇ ਚਲੇ ਗਏ, ਤੁਸੀਂ ਤੇ ਸੰਸਾਰ ਨਾਲੋਂ ਲਿੰਕ ਹੀ ਤੋੜ ਗਏ, ਤੁਸੀਂ ਤੇ ਸੰਸਾਰ ਦੀਆਂ ਖੁਸ਼ੀਆਂ, ਗਮੀਆਂ, ਦੁੱਖ, ਤਕਲੀਫਾਂ ਇਹਨਾਂ ਨਾਲੋਂ ਤੇ ਨਾਤਾ ਹੀ ਤੋੜ ਦਿੱਤਾ। ਤੁਸੀਂ ਸੰਸਾਰ 'ਚ ਰਹੋ ਨਾ। ਅੰਜਨ ਮਾਹੇ ਨਿਰੰਜਨ ਰਹੀਐ, ਰਹਿਣਾ ਅੰਜਨ 'ਚ ਹੈ, ਸੁਰਤ ਨਿਰੰਜਨ ਨਾਲ ਜੋੜ ਕੇ ਰੱਖਣੀ ਹੈ। ਇਹਨੂੰ ਕਹਿੰਦੇ ਸੀ ਅੰਜਨ ਮਾਹੇ ਨਿਰੰਜਨ ਰਹੀਐ। ਸਾਰੇ ਬੋਲੋ ਅੰਜਨ ਮਾਹੇ ਜੋਗ ਜੁਗਤ ਐਵ ਪਾਈਐ। ਇਹ ਜੋਗ ਦੀ ਜੁਗਤੀ ਹੈ। ਤੋ ਪਾਤਸ਼ਾਹ ਕਹਿੰਦੇ ਗੱਲੀ ਜੋਗ ਨਾ ਹੋਈ। ਸਾਰੇ ਬੋਲੋ ਗੱਲੀ ਗੱਲਾਂ ਨਾਲ ਮਿਲਾਪ ਨਹੀਂ ਹੋਣਾ। ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਏਕ ਦ੍ਰਿਸ਼ਟ ਕਰ। ਪਤਾ ਜੋਗੀ ਕਿਹੜਾ ਹੈ? ਜਿਹੜਾ ਇੱਕੋ ਦ੍ਰਿਸ਼ਟੀ ਨਾਲ ਸਾਰਿਆਂ ਨੂੰ ਬਰਾਬਰ ਵੇਖੇ, ਜਿਹਦੇ 'ਚ ਕੋਈ ਉੱਚਾ ਨਹੀਂ ਤੇ ਕੋਈ ਨੀਵਾਂ ਨਹੀਂ। ਰੱਬ ਦੇ ਮਿਲਾਪ ਤੇ ਤੁਰਨ ਵਾਲੇ ਬੰਦੇ ਦੀਆਂ ਨਜ਼ਰਾਂ 'ਚ ਕੋਈ ਉੱਚਾ ਨਹੀਂ ਤੇ ਕੋਈ। ਤੇ ਅੱਜ ਰੱਬ ਦੇ ਰਸਤੇ ਤੇ ਤੁਰਨ ਵਾਲੇ ਤੇ ਕਹਿੰਦੇ ਜੀ ਇਹਦੇ ਹੱਥ ਦਾ ਖਾ ਲਿਆ ਤੇ ਮੇਰਾ ਜਨਮ ਭ੍ਰਿਸ਼ਟ ਹੋ ਜੂ, ਇਹਦੇ ਹੱਥ ਲੱਗਤਾ ਤੇ ਮੈਂ ਪਿੱਟਿਆ ਜਾਊਂ, ਮੈਂ ਤੇ ਇਹਦੇ ਹੱਥ ਦਾ ਛਕ ਹੀ ਨਹੀਂ ਸਕਦਾ। ਤੇ ਦਾਅਵਾ ਕੀ ਆਂਦੇ ਭਲਾ? ਅਸੀਂ ਰੱਬ ਦੇ ਰਸਤੇ ਤੇ, ਬੋਲੋ ਪਿਆਰਿਓ, ਚੱਲਣ ਵਾਲੇ ਆ। ਸਿੱਖਾਂ ਵਿੱਚ ਵੀ ਇਦਾਂ ਦੀਆਂ ਮਨੌਤਾਂ ਆ ਗਈਆਂ ਵੀ ਪ੍ਰਸ਼ਾਦਾ ਛਕਣ ਲੱਗਿਆਂ ਵੇਖਿਆ ਜਾਂਦਾ ਵੀ ਤਿਆਰ ਕਿਹਨੇ ਕੀਤਾ ਵਾ, ਇਹਨੂੰ ਬਣਾਉਣ ਵਾਲਾ ਕੌਣ ਆ। ਇਹ sikhi ਆ? 2 ਮਿੰਟ ਸੋਚਿਓ, ਇਹ sikhi ਹੈ ਜੀ? ਗੁਰੂ ਨਾਨਕ ਸਾਹਿਬ ਦਾ ਪ੍ਰਸ਼ਾਦਾ ਕੌਣ ਤਿਆਰ ਕਰਦਾ ਹੋਏਗਾ? ਉਹਨਾਂ ਦੇ ਨਾਲ ਤੇ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਜਦੋਂ ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਦੀ ਧਰਤੀ ਨੂੰ 1704 ਵਿੱਚ ਛੱਡਦੇ ਆ, 6 ਪੋਹ ਦੀ ਰਾਤ ਨੂੰ, ਤੇ ਪਹਿਲੀ ਜਿਹੜੀ ਰਾਤ ਸੀ ਨਾ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਗੁਜ਼ਾਰੀ ਸੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੇ। ਉਹਨਾਂ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਉਸ ਰਾਤ ਲక్ష్ਮੀ ਮਾਈ ਨੇ ਛਕਾਇਆ ਸੀ। ਚੱਕ ਢੇਰਾਂ ਪਿੰਡ ਦੀ ਰਹਿਣ ਵਾਲੀ ਸੀ ਉਹ ਲక్ష్ਮੀ ਮਾਈ, ਬ੍ਰਾਹਮਣ ਪਰਿਵਾਰ 'ਚ ਪੈਦਾ ਹੋਈ ਸੀ। ਤੇ ਜੇ ਉਹਨਾਂ ਸਾਹਿਬਜ਼ਾਦਿਆਂ ਦਾ ਉਸ ਮਾਤਾ ਦੇ ਹੱਥ ਦੇ ਛਕੇ ਪ੍ਰਸ਼ਾਦੇ ਨਾਲ ਜੀਵਨ ਨੂੰ ਕੁਝ ਨਹੀਂ ਨਾ ਹੋਇਆ, ਤੇ ਅੱਜ ਸਾਡੇ ਲੋਕ ਕਿੱਥੋਂ ਕਿੱਥੋਂ ਜਾ ਕੇ, ਫਿਰ ਜਦੋਂ ਗੰਗੂ ਬ੍ਰਾਹਮਣ ਆਪਣੇ ਘਰ ਲੈ ਆਇਆ ਤੇ ਕੁਝ ਪੈਸਿਆਂ ਦੇ ਪਤਾਸੇ ਲਿਆਂਦੇ ਗਏ, ਜਿਹੜੇ ਸਾਹਿਬਜ਼ਾਦਿਆਂ ਨੇ ਉਸ ਰਾਤ ਗੰਗੂ ਬ੍ਰਾਹਮਣ ਦੇ ਘਰ ਛਕੇ, ਕਿਉਂਕਿ ਉਹ ਰੋਟੀ ਇਹੋ ਜਿਹੀ ਲੈ ਕੇ ਆਇਆ ਸੀ ਜਿਹੜੀ ਸਾਹਿਬਜ਼ਾਦਿਆਂ ਦੇ ਖਾਣ ਲਾਇਕ ਹੀ ਨਹੀਂ ਸੀ ਹੈਗੀ। ਇਹ ਕਵੀ ਦੁੰਨਾ ਸਿੰਘ ਹੰਡੂਰੀਆ ਨੇ ਲਿਖਿਆ, ਸੋ ਐਸੀ ਰੋਟੀ ਕਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਤੇ ਕੀ ਮਾਤਾ ਜੀ ਨੇ ਪੁੱਛਿਆ ਹੋਏਗਾ, ਗੰਗੂ ਪੁੱਤ ਇਹ ਪਤਾਸੇ ਬਣਾਏ ਕਿਹਨੇ ਆ, ਇਹ ਕਿੱਥੋਂ ਆਏ ਆ, ਇਹਨੂੰ ਬਣਾਉਣ ਵਾਲਾ ਕੌਣ ਆ? ਉਹ ਭਾਗਾਂ ਵਾਲਿਓ, ਥੋੜ੍ਹਾ ਦਿਮਾਗ ਖੋਲ੍ਹ ਕੇ ਵੇਖੀਏ ਸਮਾਜ ਖਲੋਤਾ ਕਿੱਥੇ ਤੇ ਅੱਜ ਸਾਨੂੰ sikhi ਦੇ ਨਾਂ ਤੇ ਦਿੱਤਾ ਕੀ ਜਾ ਰਿਹਾ। ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਦੇ ਹੋ, ਅੱਜ ਤੱਕ ਕਿਸੇ ਨੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨ ਲੱਗੇ ਜਦੋਂ ਖੰਡ ਵਿੱਚ ਤਿਆਰ ਕਰਕੇ ਪਾਈ ਜਾਂਦੀ ਹੈ, ਕਿਸੇ ਨੇ ਪੁੱਛਿਆ ਜੀ ਖੰਡ ਕਿਹੜੀ ਮਿਲ ਦੀ ਹੈ, ਇਹਦਾ ਗੰਨਾ ਕੱਟਣ ਵਾਲਾ ਕੌਣ ਸੀ, ਇਹ ਖੰਡ ਦੀ ਬੋਰੀਆਂ ਦੀ ਪੈਕਿੰਗ ਕਰਨ ਵਾਲਾ ਕੌਣ ਸੀ, ਖੰਡ ਲੱਦਣ ਵਾਲਾ ਕੌਣ ਸੀ?
ਇਹ ਆਟਾ ਕਿੱਥੋਂ ਆਇਆ ਵਾ, ਕਣਕ ਕਿਹਦੀ ਸੀ, ਇਹਨੂੰ ਬੀਜਣ ਵਾਲਾ ਕੌਣ ਸੀ, ਇਹਨੂੰ ਛੱਟਾ ਕਿਹਨੇ ਦਿੱਤਾ ਵਾ? ਪੁੱਛਿਆ ਜੀ ਅੱਜ ਤੱਕ? ਬਰੀਕੀ 'ਚ ਗਏ ਆਪਾਂ? ਪਰ ਬੰਦਿਆਂ 'ਚ ਨੁਕਸ ਕੱਢੀ ਜਾਣਗੇ, ਤੇਰੇ ਹੱਥ ਦਾ ਨਹੀਂ ਖਾਣਾ ਤੇ ਅਸੀਂ। ਤੇ ਜਿਹੜਾ ਜ਼ਿਆਦਾ ਪਖੰਡ ਕਰੇ, ਪਤਾ ਕੀ ਕਹਿੰਦੇ? ਬੜੀ ਰਹਿਤ ਬਹਿਤ ਆ ਜੀ ਬਈ। ਇਹ ਕੀ ਸ਼ਬਦ ਬੋਲਦੇ ਜੀ ਭਲਾ? ਤੇ ਜੇ ਕਿਤੇ ਇਹੋ ਜਿਹਾ ਜਵਾਈ ਟੱਕਰ ਜੇ ਨਾ ਕਿਸੇ ਨੂੰ, ਇੱਕ ਜਵਾਈ ਉਹਨਾਂ ਦਾ ਖਾਣ ਪੀਣ ਵਾਲਾ ਹੋਵੇ ਤੇ ਦੂਜਾ ਜਵਾਈ ਹੋਵੇ ਇਹੋ ਜਿਹਾ, ਉਹ ਮੂੰਹ ਤੇ ਨਹੀਂ ਆਂਦੇ ਪਰ ਤੁਲਨਾ ਕਰਦੇ, ਕਹਿੰਦੇ ਉਹ ਕਮ ਸੇ ਕਮ ਡਿੱਗਾ ਤੇ ਰਹਿੰਦਾ ਨਾ ਪੀ ਕੇ, ਵੀ ਸਾਨੂੰ ਤੰਗ ਤੇ ਨਾ ਕਰਦਾ। ਇਹ ਤੇ ਇਹੋ ਜਿਹਾ ਸਾਨੂੰ ਦਿਨ ਰਾਤ ਭਜਾਈ ਫਿਰਦਾ ਵੀ ਹੱਥ ਲੱਗ ਗਿਆ ਤਾਂ ਮਰ ਗਏ, ਨਾ ਹੱਥ ਲੱਗਾ ਤਾਂ ਮਰ ਗਏ, ਕਦੀ ਤੱਤਾ ਲਿਆਓ ਤੇ ਕਦੀ ਠੰਡਾ ਲਿਆਓ। ਉਹ ਕਹਿੰਦੇ ਕਮ ਸੇ ਕਮ ਇੱਕ ਬੰਨੇ ਤੇ ਲੱਗਾ ਰਹਿੰਦਾ ਨਾ। ਮੈਂ ਹੁਣ ਇਹਦਾ ਅਰਥ ਨਹੀਂ ਵੀ ਮੈਂ ਉਹਦੇ ਹੱਕ 'ਚ ਵਾਂ, ਪਰ ਉਹ ਆਂਦੇ ਕਮ ਸੇ ਕਮ ਇੱਕ ਬੰਨੇ ਤੇ ਲੱਗਾ ਰਹਿੰਦਾ ਨਾ ਉਹ, ਕੋਈ ਨੁਕਰੇ ਤੇ ਲੱਗਾ ਉਹ, ਉਹਨੂੰ ਦਿੱਤਾ ਕੰਮ ਨਿਬੜਿਆ, ਨਾ ਉਹਦੇ ਲਾਗੇ ਜਾਓ। ਉਹ ਜਦੋਂ ਗੁੱਗਲ ਜਿਹਾ ਹੋ ਗਿਆ ਇਹਨੇ ਸੌਂ ਜਾਣਾ। ਇਹ ਪਤਾ ਨਹੀਂ ਕਦੋਂ ਉੱਠ ਕੇ ਬਹਿ ਗਿਆ ਤੇ ਇਹਨੇ ਮੁੜ ਕੇ ਕਹਿਣਾ ਜੀ ਹੁਣ ਤੇ ਮੇਰੀ ਸਮਾਧੀ ਲੱਗਣ ਲੱਗੀ ਆ, ਹੁਣ ਤੇ ਮੈਂ। ਕਈ ਵਾਰੀ ਨਾ ਜਿਹੜਾ ਅਧੂਰਾ ਗਿਆਨ ਆ ਨਾ ਵੀ ਬੰਦੇ ਨੂੰ ਤੰਗ ਕਰਦਾ, ਅੱਧੀ ਅੱਧੀ ਰਾਤ ਉੱਠ ਕੇ ਬਹਿ ਜਾਣਾ। ਵੇਖੋ ਗੁਰਮਤਿ ਨੇ ਜੋ ਜ਼ਿੰਦਗੀ ਦਾ ਕਨਸੈਪਟ ਸੀ ਬੜਾ ਕਲੀਅਰ ਸੀ। ਕਦੀ ਕਾਰਨ ਲੱਭ ਕੇ ਵੇਖੋ, sikhi ਦੇ ਨਾਂ ਤੇ ਜਿਹੜਾ ਬਹੁਤਾ ਅਡੰਬਰ ਰਚ ਦਿੱਤਾ ਨਾ, ਤਾਂਹੀਓ ਸਾਡੇ ਬੱਚੇ ਬਾਗੀ ਹੋ ਗਏ ਸੀ। sikhi ਤੇ ਬੜੀ ਸਿੱਧੀ ਜਿਹੀ ਸੀ। ਕਈ ਸਾਨੂੰ ਪੁੱਛੀ ਜਾਣਗੇ ਵੀ ਮੈਂ ਕਿੱਦਾਂ ਰੋਟੀ ਖਾਵਾਂ ਜੀ, ਕਿੱਦਾਂ ਬਵਾਂ ਜੀ। ਉਹ ਭਾਗਾਂ ਵਾਲਿਓ, sikhi ਦਾ ਸਿਧਾਂਤ ਸਿੱਧਾ ਤੁਹਾਡੇ ਮਨ ਦੇ vichar ਸੀ, ਨਿਰਮਲ ਨਿੱਗਰ ਹੋਣੇ ਚਾਹੀਦੇ ਆ। ਹੱਕ ਮਾਰਨ ਲੱਗਿਆਂ ਧਿਆਨ ਰੱਖੋ ਤੁਸੀਂ ਕਿ ਇਹਦਾ ਮੈਂ ਹੱਕ ਤੇ ਨਹੀਂ ਮਾਰ ਰਿਹਾ, ਬੇਈਮਾਨੀ ਤੇ ਨਹੀਂ ਕਰ ਰਿਹਾ, ਲੁੱਟ ਖਸੁੱਟ ਤੇ ਨਹੀਂ ਕਰ ਰਿਹਾ, ਮੈਂ ਕਿਸੇ ਨਾਲ ਧੋਖਾ ਤੇ ਨਹੀਂ ਕਰ ਰਿਹਾ। ਇਹ ਤੇ ਪਤਾ ਨਾ ਸਾਰਿਆਂ ਨੂੰ। sikhi ਦਾ ਵਿਸ਼ਾ ਤੇ ਆਹ ਸੀ, ਅਸੀਂ ਲਿਆ ਕੇ ਹੋਰ ਹੀ ਗੱਲਾਂ 'ਚ ਉਲਝਾ ਕੇ ਰੱਖ ਦਿੱਤਾ ਸਮਾਜ ਨੂੰ। ਸਿੱਧੀ vichar ਸੀ ਗੁਰੂ ਪਾਤਸ਼ਾਹ ਜੀ ਦੀ ਜਿਹੜੀ ਅਸੀਂ ਲਿਆ ਕੇ ਇੰਨਾ, ਮੈਂ ਤਾਂ ਜਿਹੜੇ ਅੱਜ ਲੋਕ ਮਰਿਆਦਾਵਾਂ ਦੇ ਨਾਂ ਤੇ ਇਦਾਂ ਕਹਿੰਦੇ ਆ, ਮੇਰਾ ਤਾਂ ਸਵਾਲ ਉਹਨਾਂ ਨੂੰ live ਸੁਣ ਰਹੇ ਨੇ ਘਰਾਂ 'ਚ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਜੀਵਨ ਕਾਲ 'ਚ 7.75 ਸਾਲ ਦਾ ਪਹਿਲਾ ਪ੍ਰਚਾਰ ਉਦਾਸੀ ਹੈ ਗੁਰੂ ਨਾਨਕ ਦੀ, 7.75 ਸਾਲ ਦੀ, 1507 ਤੋਂ ਲੈ ਕੇ 1515 ਤੱਕ, ਤੇ 7.75 ਸਾਲ 'ਚ ਪ੍ਰਸ਼ਾਦਾ ਛਕਿਆ ਹੋਏਗਾ ਨਾ ਮਹਾਰਾਜ ਨੇ ਬਾਹਰੋਂ, ਨਾਲ ਤੇ ਘਰੋਂ ਬੰਨ੍ਹ ਕੇ ਨਹੀਂ ਸੀ ਖੜਿਆ। ਤੇ ਕੋਈ ਦੱਸੇ, ਇਤਿਹਾਸਕਾਰ ਦੱਸੇ ਸਾਨੂੰ, ਕੋਈ ਸੰਪਰਦਾਈ ਦੱਸ ਦੇਵੇ ਸਾਨੂੰ, ਸਾਡੇ ਗਿਆਨ 'ਚ ਵਾਧਾ ਕਰਦੇ ਕਿ ਮਹਾਰਾਜ ਦਾ ਲਾਂਗਰੀ ਕੌਣ ਸੀ ਜਿਹੜਾ ਨਾਲ ਪ੍ਰਸ਼ਾਦਾ ਤਿਆਰ ਕਰਦਾ ਸੀ। ਹੋ ਸਕਦਾ ਸਾਡੇ ਨਾਂ ਪੜ੍ਹਿਆ ਹੋਵੇ ਇਤਿਹਾਸ ਵਿੱਚੋਂ, ਤੁਸੀਂ ਕੋਈ ਪੁਰਾਣੀ ਕਿਤਾਬ 'ਚੋਂ ਵਿਖਾ ਦਿਓ ਕਿੱਥੋਂ ਛਕਦੇ ਹੋਣਗੇ ਪ੍ਰਸ਼ਾਦਾ ਮਹਾਰਾਜ, ਕੌਣ ਰੋਟੀ ਤਿਆਰ ਕਰਦਾ ਹੋਏਗਾ ਗੁਰੂ ਨਾਨਕ ਸਾਹਿਬ ਜੀ ਦੀ, ਕਿੱਦਾਂ ਪ੍ਰਸ਼ਾਦਾ ਤਿਆਰ ਕਰਦੇ ਹੋਣਗੇ। ਤੇ ਅੱਜ ਤਰ੍ਹਾਂ ਤਰ੍ਹਾਂ ਦੀਆਂ ਮਰਿਆਦਾ ਬਣਾ ਕੇ ਰੱਖਤੀਆਂ ਵੀ ਅਸੀਂ ਤੇ ਤੁਹਾਡੇ ਹੱਥ ਦਾ ਪ੍ਰਸ਼ਾਦਾ ਨਹੀਂ ਛਕਣਾ। ਤੁਸੀਂ ਸੋਚ ਕੇ ਵੇਖਿਓ, ਤੁਸੀਂ ਕਈ ਵਾਰੀ ਓਨਾ ਖਰਚਾ ਪੂਰੇ ਸੰਗਤ ਦੇ ਲੰਗਰ ਦਾ ਨਹੀਂ ਆਉਂਦਾ ਜਿੰਨਾ ਬਾਬਿਆਂ ਦੇ 10-15 ਬੰਦਿਆਂ ਦੇ। ਹੁਣ ਖਾਲੀ ਥਾਂ ਭਰੋ ਪਿਆਰਿਓ, ਲੰਗਰ ਦਾ ਆ ਜਾਂਦਾ। ਕਿੰਨਾ ਆਨੰਦ ਆਉਂਦਾ ਤੁਸੀਂ ਜਦੋਂ ਰਾਤ ਨੂੰ, ਮੈਂ ਤੇ ਹੁਣੇ ਕਹਿ ਕੇ ਹਟਿਆ, ਮੈਂ ਮੈਨੂੰ ਲਾਂਗਰੀ ਸਿੰਘ ਤੇ ਵਿਖਾਓ ਜਿਹੜਾ ਤੁਹਾਡੀ ਦਾਲ ਸਬਜ਼ੀ ਤਿਆਰ ਕਰਦਾ, ਕਿੰਨੇ ਪਿਆਰ ਨਾਲ ਪ੍ਰਸ਼ਾਦਾ ਹੈ। ਮੈਂ ਤਾਂ ਰਾਤੀ ਵੀ ਕਿਹਾ ਸੀ, ਵਿਦੇਸ਼ਾਂ ਤੱਕ ਅਸੀਂ ਤਾਰੀਫ ਕਰਦੇ ਹਾਂ ਕਿ ਆਹ ਦੋ ਪ੍ਰਸ਼ਾਦੇ ਉਹਦੀ ਦਾਲ ਦੇ ਉੱਤੇ ਰੱਖ ਕੇ ਛਕਦੇ ਹੋ ਨਾ, 7 ਸਟਾਰ ਹੋਟਲ ਦਾ ਖਾਣਾ ਵੀ ਇਹਦਾ ਮੁਕਾਬਲਾ ਨਹੀਂ ਕਰ ਸਕਦਾ, ਨਹੀਂ ਕਰ ਸਕਦਾ। ਸੱਚਾਈ ਆ। ਉਹ ਵਿਆਹਾਂ ਸ਼ਾਦੀਆਂ ਲੋਕ ਲਿਜਾਵੇ 3500 ਪਰ ਪਲੇਟ ਖਾ ਕੇ ਨਾ ਰਾਤ ਨੂੰ ਆਫਰੇ ਹੁੰਦੇ, ਜਿਵੇਂ ਮੱਝ ਆਫਰੀ ਹੁੰਦੀ ਹੈ। ਫਿਰ ਘਰ ਵਾਲੀ ਨੂੰ ਕਹਿਣਗੇ ਵੀ ਕੋਈ ਹਾਜਮੋਲਾ ਨਹੀਂ ਹੈਗਾ, ਉਹਦੀ ਪਹਿਲਾਂ ਖਾਣ ਲੱਗਿਆ ਧਿਆਨ ਰੱਖਣਾ ਸੀ ਨਾ, ਉਦੋਂ ਤੂੰ ਕਿਹਾ ਵੀ 2100 ਪਾਇਆ ਤੇ 1500 ਦਾ ਖਾ ਕੇ ਜਾਣਾ। ਉਦੋਂ ਪਨੀਰ ਦੇ ਪਕੌੜੇ ਬਾਹਰ ਡੁੱਲਣ ਡਏ ਹੁੰਦੇ ਆ, ਉਦੋਂ ਨੱਪੀ ਆਉਂਦੇ ਕਿੱਲੀ ਚੋ ਆਉਂਦਾ ਨੱਪੀ ਆਉਂਦੇ ਆ। ਕਿੰਨਾ ਕਿੰਨਾ ਆਨੰਦ ਆਇਆ ਜੀ ਹੁਣੇ। ਆ ਤੁਸੀਂ ਵੇਖੋ ਰਾਤ ਨੂੰ ਪ੍ਰਸ਼ਾਦਾ ਆਪਾਂ ਛਕਦੇ ਹਾਂ, ਕਿੰਨਾ ਆਨੰਦ ਆਉਂਦਾ। ਤੇ ਜਿਹੜੇ ਦੇਹਧਾਰੀਆਂ ਨੂੰ ਮੰਨਦੇ ਉਹ ਵੀ ਸੁਣ ਰਹੇ ਹੋਣੇ ਨੇ ਘਰਾਂ 'ਚ। ਉਹ ਪਹਿਲਾਂ ਲਿਸਟ ਆ ਜਾਂਦੀ ਹੈ ਕਿ ਬਾਬਾ ਜੀ ਨੂੰ ਚੌਲ ਕਿਹੜੇ ਪਸੰਦ ਆ, ਬਾਬਾ ਜੀ ਨੂੰ ਦਾਲ ਕਿਹੜੀ ਪਸੰਦ ਆ, ਬਾਬਾ ਜੀ ਨੂੰ ਕਿਹੜੀ ਚੀਜ਼ ਤੋਂ ਐਲਰਜੀ ਆ, ਉਹ ਸਭ ਕੁਝ ਦੱਸਦੇ। ਜੇ ਇਦਾਂ ਦੇ ਮੰਨ ਲਓ ਐਲਰਜੀ ਵਾਲੇ ਬਾਬੇ ਗੁਰੂ ਗੋਬਿੰਦ ਸਿੰਘ ਮਹਾਰਾਜ ਹੁੰਦਾ, ਫੇਰ ਜੰਗ ਲੜਨੀ ਸੀ ਮਹਾਰਾਜ ਨੇ। ਫਿਰ ਮਹਾਰਾਜ ਨੇ ਭਾਈ ਦਇਆ ਨੂੰ ਕਹਿਣਾ ਵੀ ਆਹ ਪੰਜ ਸੱਤ ਪਰਾਂ ਖੜ ਕੇ ਨਾ ਖੱਡਾ ਖੁੱਡਾ ਪੁੱਟ ਕੇ ਨੱਪ ਭਾਈ, ਆਪਾਂ ਅੱਗੇ ਵੀ ਤੁਰਨਾ, ਇਹਨਾਂ ਦਾ ਤਾਂ ਆਪਣੇ ਕੋਲ ਪ੍ਰਬੰਧ ਹੀ ਨਹੀਂ ਹੋਣਾ। ਅੱਜ ਐਡਾ ਵੱਡਾ ਅਡੰਬਰ ਯਾਰ sikhi ਦੇ ਨਾਂ ਤੇ ਤੁਸੀਂ ਰਚ ਦਿੱਤਾ, ਇੰਨਾ ਵੱਡਾ ਅਡੰਬਰ ਪਖੰਡ। ਪਤਾ ਕੀ, ਜਿੱਦਾਂ ਤੁਸੀਂ ਆਪਣੇ ਘਰ ਪ੍ਰਸ਼ਾਦਾ ਛਕਦੇ ਹੋ, ਇਦਾਂ ਅਗਲੇ ਦੇ ਘਰ ਜਾ ਕੇ ਛਕੋ। ਆਪਣੇ ਘਰ ਛਕਣ ਲੱਗਿਆ ਉੱਦਾਂ ਛਕਣਾ, ਅਗਲੇ ਦੇ ਘਰ ਜਾ ਕੇ ਇੰਨੇ ਮੰਤਰ ਪੜ੍ਹਨੇ ਆ ਵੀ ਅਗਲਿਆਂ ਨੂੰ ਲੱਗੇ ਵੀ ਇਹ ਤੇ ਭਾਈ ਬੜੀ sikhi ਔਖੀ ਆ। ਪਹਿਲਾਂ ਤੇ ਅਖੰਡ ਪਾਠ ਕਰਨਾ ਪੈਂਦਾ ਪ੍ਰਸ਼ਾਦਾ ਛਕਣ ਤੋਂ ਪਹਿਲਾਂ, ਫਿਰ ਜਾ ਕੇ ਪ੍ਰਸ਼ਾਦਾ ਹਜਮ ਹੋਣਾ ਤੁਹਾਨੂੰ। ਫਿਰ ਪੜ੍ਹੀ ਜਾਣਗੇ, ਭੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ, ਜਿਨੀ ਗੁਰੂ ਮਨਾਇਆ ਰੱਜ ਰੱਜ ਸੇਈ ਖਾਏ। ਅਰਥ ਪੜ੍ਹਿਓ, ਭੁਸਰੀ ਦਾ ਅਰਥ ਆ ਉਹ ਰੋਟੀ ਜਿਹੜੀ ਤਵੇ ਤੋਂ ਬਿਨਾਂ ਪਕਾਈ ਗਈ ਆ, ਜਿਹੜੀ ਧਰਤੀ ਤਪਾ ਕੇ ਪਕਾਈ ਗਈ, ਉਹਨੂੰ ਭੁਸਰੀ ਰੋਟੀ ਕਹਿੰਦੇ ਆ। ਉਹਦਾ ਮਤਲਬ ਸੀ ਭੁਸਰੀਆਂ ਪਕਾਈਆਂ, ਤਵੇ ਤੋਂ ਬਿਨਾਂ ਰੋਟੀ ਪਕਾਈ, ਪਾਈਆਂ ਥਾਲੇ ਮਾਹੇ, ਇੰਨੀ ਸਿੰਪਲ ਰੋਟੀ। ਪਰ ਜਿਨ੍ਹਾਂ ਨੇ ਗੁਰੂ ਮਨਾ ਲਿਆ ਉਹ ਇਹਦੇ ਵਿੱਚੋਂ ਵੀ ਤ੍ਰਿਪਤ ਹੋ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਅਗਲਿਆਂ ਨੇ ਨਾ ਤੰਦੂਰ ਦੀਆਂ ਵੱਖਰੀਆਂ ਰੱਖੀਆਂ ਹੁੰਦੀਆਂ, ਮਕਈ ਦੀਆਂ ਵੱਖਰੀਆਂ ਰੱਖੀਆਂ ਹੁੰਦੀਆਂ, ਲਾਗਿਆਂ ਦੇ ਭਾਈ ਸਾਹਿਬ ਜੀ ਨਾਨ ਵੀ ਖਾਓਗੇ? ਤੇ ਇਧਰ ਅਰਦਾਸ ਕਰਦੇ, ਭੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ, ਜਿਨੀ ਗੁਰੂ ਮਨਾਇਆ ਰੱਜ ਰੱਜ ਸੇਈ। ਅਗਲਿਆਂ ਨੇ ਪਨੀਰ ਬਣਾ ਛੱਡੇ, ਸ਼ਾਹੀ ਪਨੀਰ ਬਣਾ ਛੱਡੇ, ਰਾਇਤੇ ਦੋ ਦੋ ਕਿਸਮ ਦੇ ਆ, ਖੀਰੇ ਅਗਲਿਆਂ ਨੇ ਡਿਜ਼ਾਈਨ ਨਾਲ ਕੱਟੇ ਆ। ਤੇ ਤੁਸੀਂ ਭੁਸਰੀ ਰੋਟੀ ਕਹਿ ਕੇ ਅਗਲਿਆਂ ਦੀ ਬੇਇੱਜ਼ਤੀ ਕਰਦੇ ਪਏ ਹੋ ਵੀ ਭੁਸਰੀ ਆ, ਤੁਹਾਨੂੰ ਤਵਾ ਵੀ ਨਸੀਬ ਨਹੀਂ ਹੋਇਆ ਰੋਟੀ ਲਾਹੁਣ ਲੱਗੇ। ਅਰਥ ਤੇ ਪੜ੍ਹ ਲਓ ਕਮ ਸੇ ਕਮ। sikhi ਦੀ ਸਿੱਧੀ ਜਿਹੀ ਵਿਚਾਰਧਾਰਾ ਸੀ, ਜਿੱਦਾਂ ਪਖੰਡ, ਜਿੱਦਾਂ ਤੁਸੀਂ ਆਪਣੇ ਘਰ ਛਕਦੇ ਹੋ। ਮੈਂ ਤਾਂ ਸਿੱਧਾ ਸਵਾਲ ਕਰਦਾ, ਤੁਸੀਂ ਘਰ ਵੀ ਇਦਾਂ ਛਕਦੇ ਹੋ? ਘਰ ਵੀ? ਤੋ ਗੁਰੂ ਨੇ ਜੋ vichar ਦਿੱਤੀ ਉਹ ਬੜੀ ਸਿੰਪਲ ਸੀ। sikhi ਨੂੰ ਇੰਨਾ ਔਖਾ ਬਣਾ ਕੇ ਨਾ ਪੇਸ਼ ਕਰੋ ਵੀ ਆਮ ਬੰਦੇ ਦੀ ਵੱਸ ਤੋਂ ਬਾਹਰ ਹੋ ਜਾਏ। ਅੱਜ ਤਾਈਓ ਬਹੁਤੇ ਲੋਕ sikhi ਦੇ ਬਾਰਡਰ ਤੋਂ ਬਾਹਰ ਚਲੇ ਗਏ। ਉਹ ਕਹਿੰਦੇ ਸਾਡੇ ਕੋਲ ਤੇ ਕਮਾਈ ਨਹੀਂ ਜਾਣੀ ਭਾਈ, ਸਾਡੇ ਕੋਲ ਤੇ ਔਖਾ ਕੰਮ ਹੈ।
ਗੁਰੂ ਸਾਹਿਬ ਨੇ ਆਖਿਆ, ਨਾ ਭਾਈ, ਹਰ ਬੰਦਾ ਕਮਾ ਸਕਦਾ, ਹਲ ਵਾਹੁਣ ਵਾਲਾ ਕਮਾ ਸਕਦਾ, ਜੁੱਤੀਆਂ ਗੰਢਣ ਵਾਲਾ ਕਮਾ ਸਕਦਾ, ਸਬਜ਼ੀ ਵੇਚਣ ਵਾਲਾ ਕਮਾ ਸਕਦਾ, ਹਲ ਵਾਹੁਣ ਵਾਲਾ ਕਮਾ ਸਕਦਾ, ਨੌਕਰੀ ਕਰਨ ਵਾਲਾ ਕਮਾਦਾ। sikhi ਤੇ ਹੈ ਹੀ ਇੰਨੀ ਸੌਖੀ ਹੈ, ਇੰਨਾ ਸੌਖਾ ਰਾਹ। ਤਰ੍ਹਾਂ ਤਰ੍ਹਾਂ ਦੀਆਂ ਮਰਿਆਦਾ ਬਣਾ ਤੀ। ਤੂੰ ਚਮੜੇ ਦੀ ਬੈਲਟ ਲਾਈ ਆ, ਅੰਦਰ ਨਹੀਂ ਆ ਸਕਦਾ। ਤੇ ਜਿਹੜੀ ਆ ਢੋਲਕੀ ਵਜਾਉਣ ਡੇ, ਇਹ ਕਾਹਦੀ ਬਣੀ ਹੈ ਜੀ? ਲੋਹੇ ਦੀ ਬਣੀ ਹੈ। ਪਰ ਪੁੱਛੂ ਕੌਣ ਆ? ਤੁਹਾਡੇ ਗੁਰੂ ਦੀ ਹਜ਼ੂਰੀ 'ਚ ਨਗਾਰਾ ਵੱਜ ਰਿਹਾ, ਉਹ ਨਗਾਰਾ ਕਾਹਦਾ ਬਣਿਆ ਹੈ? ਬੰਦਿਆਂ ਦੇ ਤੁਸੀਂ ਪਰਸ ਚੈੱਕ ਕਰੀ ਜਾਂਦੇ ਹੋ ਜੀ, ਤੂੰ ਚਮੜੇ ਦਾ ਪਰਸ ਲੈ ਕੇ ਆਈ ਜਾਣਾ। ਜੇ ਪੂਰਾ ਸਰੀਰ ਚੰਮ ਦਾ ਲੈ ਕੇ ਮਹਾਰਾਜ ਦੀ ਹਜ਼ੂਰੀ 'ਚ ਬਹਿ ਜਾਂਦੇ ਹੋ, ਤਬਲੇ ਦੇ ਨਾਲ ਤਬਲਾ ਵੱਜਦਾ ਨਾ ਹੱਥ ਦੇ ਉੱਤੇ, ਤੇ ਉਸੇ ਹੱਥ ਨਾਲ ਬਾਣੀ ਦੀ ਪੋਥੀ ਵੀ ਫੜੀ ਜਾਂਦੇ ਹੋ। ਉਹ ਬੋਲੋ ਪਿਆਰੇ ਗੁਰੂ ਦਿਓ, sikhi ਇੰਨੀ ਸੌਖੀ ਸੀ, ਇਹਨੂੰ ਬਣਾ ਤਾ ਔਖਾ। ਪਤਾ ਕਿਉਂ? ਅਗਲੇ ਔਖਾ ਬਣਾਉਣਗੇ ਤਾਂ ਹੀ, ਤੇ ਜੇ ਸੌਖਾ ਬਣਾ ਤਾ ਫਿਰ ਤਾਂ ਸਾਰਿਆਂ ਕਮਾ ਲੈਣੀ ਸੀ। ਉਹਨਾਂ ਡਰ ਵੀ ਤੇ ਪਾਉਣਾ ਸੀ ਨਾ। ਹੁਣ ਜਿਹੜਾ ਬੰਦੇ ਨੂੰ ਇਹ ਪੁੱਛਿਆ ਜਾਂਦਾ ਕਿ ਤੂੰ ਭਾਈ, ਕਈ ਕਹਿੰਦੇ ਜੀ ਸਾਨੂੰ ਉੱਥੇ ਕਹਿੰਦੇ ਜੀ ਪਰਸ ਨਹੀਂ ਲੈ ਕੇ ਜਾ ਸਕਦੇ, ਤੁਸੀਂ ਬੈਲਟ ਨਹੀਂ ਅੰਦਰ ਲਾ ਕੇ ਜਾ ਸਕਦੇ। ਕਿਉਂ ਜੀ? ਬੈਲਟ ਚਮੜੇ ਦੀ ਆ। ਤੇ ਜੇ ਅਗਲਾ ਇਹ ਪੁੱਛੇ, ਇੱਥੇ ਚੰਮ ਲਾਹੁਣ ਵਾਲੇ ਮਹਾਂਪੁਰਸ਼ ਭਗਤ ਰਵਿਦਾਸ ਜੀ ਗੁਰੂ ਗ੍ਰੰਥ ਸਾਹਿਬ 'ਚ ਬੈਠੇ ਆ। ਉਹ ਬੋਲੋ ਪਿਆਰਿਓ ਗੁਰੂ ਦਿਓ, ਇੱਥੇ ਰਵਿਦਾਸ ਢੁਵੰਤਾ। ਉਹ ਸ਼ੁਕਰ ਕਰੋ ਵੀ ਆਹ ਅੱਜ ਵਾਲੇ ਹੈ ਨਹੀਂ ਸੀ, ਨਹੀਂ ਤਾਂ ਨਾ ਗੁਰੂ ਅਰਜਨ ਸਾਹਿਬ ਦੇ ਕੋਲ ਜਾ ਕੇ ਕਹਿ ਦੇਣਾ ਸੀ। ਇਹ ਸ਼ੁਕਰ ਕਰੋ, ਸੱਚੀ ਗੱਲ ਆ। ਮੈਂ ਤਾਂ ਕਦੀ ਕਦੀ ਸੋਚਦਾ, ਜਦੋਂ ਮੈਂ ਬਾਣੀ ਭਗਤ ਮਹਾਂਪੁਰਸ਼ ਰਵਿਦਾਸ ਜੀ ਦੇ ਭਗਤ ਦੀ ਬਾਣੀ ਪੜ੍ਹਦਾ ਨਾ, ਮੇਰੇ ਮਨ ਚ ਆਉਂਦੀ ਆ ਵੀ ਬਹੁਤ ਚੰਗੇ ਸਮੇਂ 'ਚ ਤੁਸੀਂ ਸੀ। ਅੱਜ ਵਰਗੇ ਹੁੰਦੇ ਨਾ, ਜਾ ਕੇ ਗੁਰੂ ਅਰਜਨ ਸਾਹਿਬ ਦੇ ਲਾਗੇ ਕਹਿਣਾ ਸੀ ਵੀ ਇਹ ਬਾਣੀ ਲਿਖਣ ਲੱਗਿਆ ਚਮੜੇ ਦੇ ਹੱਥ ਲੱਗੇ ਹੋਣੇ ਇਹਨਾਂ ਦੇ। ਜਿਹੜੇ ਚੰਗੇ ਭਲੇ ਬੰਦਿਆਂ ਦੇ ਹੱਥ ਦੀ ਰੋਟੀ ਨਹੀਂ ਖਾਂਦੇ ਨਾ, ਬਾਣੀ ਕਿੱਥੋਂ ਦਰਜ ਕਰਨ ਦੇਣੀ ਸੀ। ਸ਼ੁਕਰ ਕਰੋ ਤੁਸੀਂ, ਸ਼ੁਕਰ ਕਰੋ ਕਿ ਜਿਹੜੀ ਗੁਰੂ ਗ੍ਰੰਥ ਸਾਹਿਬ 'ਚ ਬੈਠੇ ਹੋ ਮਹਾਂਪੁਰਸ਼ ਸਾਡੇ ਵਾਸਤੇ। ਇਸ ਕਰਕੇ ਮੈਂ ਬੇਨਤੀ ਕਰਦਾ, ਸਾਡੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ। ਬਾਣੀ ਪੜ੍ਹੋ, sikhi ਇੰਨੀ।